ਹਰ ਪਹਿਲੜੀ ਲਾਉ ਪਰਵੇਦੀ ਕਰਮ ਦੇ ਡਰਾਇਆ ਬਦਰਾਮ ਜਿਓ ਬਾਣੀ ਬ੍ਰਹਮ ਵੇਦ ਤਰਮ ਦੇ ਡੜੋ ਪਾਪ ਤਜਾਇਆ ਬਲਰਾਮ ਜਿਓ ਹਰ ਦੁਜੜੀ ਲਾਉ ਸਤ ਗੁਰੂ ਕੋਰਖ ਨਿਰਪੋ ਪੈ ਮਨ ਹੋਏ ਹੋ ਮੈਂ ਮੈਰ ਗਾਇਆ ਬਨ ਰਾਮ ਜਿਓ ਹਰ ਤੀਜੜੀ ਲਾਵ ਮਨ ਚਾਉ ਪਿਆ ਬੇਰਾਗੀਆਂ ਬਲਰਾਮ ਜਿਓ ਸੰਤ ਜਨਾਹਰ ਮੇ ਵਟ ਪਾ ਦੀਆਂ ਬਲਰਾਮ ਜੀਓ ਹਰ ਚੌਥਣੀ ਲਾਮ ਮਨ ਸਹਿਜ ਪਿਆ ਹਰ ਪਾਇਆ ਬਲਰਾਮ ਜੀਓ ਗੁਰਮੁਖ